ਵਾਹਿਗੁਰੂ ਜੀ। ਇਹ ਸਾਈਡ ਆਪਣੀ ਭਾਰਤ ਆਪਣਾ ਥਾਣੇ ਕੋਲ ਜਿਹੜਾ ਕੰਮ ਚੱਲ ਰਿਹਾ ਵਾ। ਤੇ ਆਹ ਸਾਡਾ ਨਿੱਕਾ ਮਿਸਤਰੀ ਦੀ ਕੱਲ ਆਪਾਂ ਵੀਡੀਓ ਪਾਈ ਸੀ ਛਾਲਾ ਮਾਰ ਮਾਰ ਲਿਪਦਾ। ਆਹ ਦੇਖ ਲਓ ਵੀ ਉੱਤੋਂ ਤੋਂ ਲੈ ਕੇ ਨੇ ਚਾਰ ਪੜਾਂ ਕੀਤੀਆਂ ਥੱਲੇ ਤੱਕ। ਕਿੰਨੀ ਕੀਤੀਆਂ ਅੱਜ? ਚਾਰ ਪੜਾਂ ਕੀਤੀਆਂ ਨੇ। ਕਿੰਨੀਆਂ ਪੜਾਂ ਕੀਤੀਆਂ ਅੱਜ?
ਇਹ ਤਿੰਨੇ ਆ।
ਚੌਥੀ ਥੱਲੇ ਲਈ ਆ ਗਈ।
ਹਾਂ, ਥੱਲੇ ਚੌਥੀ ਆ ਗਈ ਜੀ।
ਫੇਰ
ਹਾਂਜੀ, ਥੱਲੇ ਚੌਥੀ ਆ ਗਈ, ਉੱਪਰ ਤਿੰਨ ਹੀ।
ਇਹਦੇ ਨਾਲ ਹੈਗਾ ਸਾਡੇ ਮਿਸਤਰੀ ਦਾ ਨਾਮ ਘੁੰਗਰੂ, ਰਕੇਸ਼ ਕੁਮਾਰ ਘੁੰਗਰੂ।
ਹਾਂਜੀ,
ਠੀਕ ਆ,
ਉਂਗਰੀ ਤੁਸੀਂ ਲੋਕ ਰੱਖਿਓ ਜੀ।
ਮੈਂ ਤਾਂ ਅੱਜ ਤਾਂ ਰੱਖਣਾ ਹੀ ਨਹੀਂ, ਘੁੰਗਰੂ ਏਡਾ ਹੀ ਆ।
ਔਰ
ਠੀਕ ਹੈ, ਠੀਕ ਹੈ, ਠੀਕ।
ਉਂਗਰੀ ਤੁਸੀਂ ਲੋਕ ਰੱਖਿਓ ਜੀ। ਕੋਈ ਔਰ
ਚੱਲ ਕੰਮ ਬਸ।
ਮੇਰਾ ਨਾਮ ਤਾਂ ਰਾਕੇਸ਼ ਹੈ ਯਾਰ।
ਰਾਕੇਸ਼ ਹੈ ਤੁਹਾਡਾ ਨਾਮ?
ਹਾਂਜੀ,
ਹੂੰ, ਅੱਛਾ। ਉਹ ਫਰੰਟ ਤੇ ਆਪਾਂ ਆ ਪਲਾਸਟਰ ਕਰ ਰਹੇ ਹਾਂ ਅੱਜ। ਇੱਧਰ ਸਾਡਾ ਦੀਪ ਮਿਸਤਰੀ, ਸਾਡਾ ਕਸ਼ਮੀਰਾ ਮਿਸਤਰੀ ਇੱਕ ਸਾਈਡ ਤੇ ਇੱਥੇ ਹੁੰਦਾ ਵਾ। ਆਪਾਂ ਦੋ ਦੋ ਮਿਸਤਰੀਆਂ ਜ਼ਿਆਦਾ ਜ਼ਿਆਦਾ ਟੀਮਾਂ ਜਾਂ ਦੋ ਜਾਂ ਤਿੰਨ ਮਿਸਤਰੀਆਂ ਟੀਮਾਂ ਰੱਖਦੇ ਵੀ ਕੰਮ। ਪਲਾਸਟਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ। ਤੇ ਫਰੰਟ ਜਿਹੜਾ ਵੀ ਕੰਮ ਹੁੰਦਾ ਵੀ ਚਲੋ ਆਪਦੇ ਕੰਨੀ ਅਸੀਂ ਹਮੇਸ਼ਾ ਉਹੀ ਗੱਲ ਸੌ ਪਰਸੈਂਟ ਦੇਣ ਦੀ ਗੱਲ ਕੋਸ਼ਿਸ਼ ਕਰਦੇ ਹਾਂ। ਬਾਕੀ ਇਹ ਸਾਡਾ ਦੀਪ ਮਿਸਤਰੀ ਮੁੰਡਾ ਕਹਿੰਦੇ ਰਸ਼ੀਨ ਤੋਂ ਆ, ਰੰਗ ਤੇ ਨਾ ਜਾਇਓ, ਕਹਿੰਦੇ ਕੰਮ ਤੇ ਜਾਓ, ਕੰਮ ਸੋਹਣਾ ਕਰਦਾ, ਮਹਾਰਾਜ ਕਿਰਪਾ ਰੱਖੇ। ਬਾਕੀ ਮੁੰਡੇ ਆਪਣੇ ਸਾਰੇ ਸਾਊ ਆ, ਠੀਕ ਹੈ ਜੀ। ਬਲੋਕ ਆਪਣੇ ਸਾਰੇ ਲੱਗ ਚੁੱਕੇ ਆ। ਇਹਨੂੰ ਅੱਜ ਲਾ ਕੇ ਜਾਓਗੇ, ਥੱਲੇ ਨਿਬੜ ਕੇ ਜਾਓਗੇ? ਚਲੋ ਜੀ, ਚਲੋ। ਉਹ ਸਾਡੀ ਰੱਜੀ ਭੈਣ, ਰੱਜੀ ਕੁੜੀਏ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਬੋਲ ਵੀ ਮੈਂ ਆਵਾਜ਼ ਤੱਕ ਪਹੁੰਚੀ ਨਹੀਂ ਤੇਰੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਲਿਆ ਮੇਰਾ।
ਬਹੁਤ ਸੋਹਣਾ ਨਾ ਕੰਮ ਹੋ ਰਿਹਾ ਇੱਥੇ। ਐ ਵੀ ਇਹ ਜਗ੍ਹਾ ਘੱਟ ਆ, ਜਗ੍ਹਾ ਬਹੁਤ ਆ, ਪਰ ਏਰੀਏ ਹਿਸਾਬ ਨਾਲ ਬਹੁਤ ਸੋਹਣਾ ਐਲੀਵੇਸ਼ਨ ਬਣਿਆ, ਸਿੰਪਲ। ਯਾਨੀ ਕਿ ਮੈਨੂੰ ਜੇ ਮੇਰੀ ਮੰਨੋ ਤਾਂ ਮੈਨੂੰ ਨਾ ਹਮੇਸ਼ਾ modern ਸਟਰਕਚਰ ਹੀ, modern ਸਟਰਕਚਰ ਦੇ ਹਿਸਾਬ ਨਾਲ ਹੀ, ਮੈਨੂੰ ਹਮੇਸ਼ਾ modern ਸਟਰਕਚਰ ਦੇ ਹਿਸਾਬ ਨਾਲ ਹੀ ਕੰਮ ਵਧੀਆ ਲੱਗਦਾ। ਪਤਾ ਨਹੀਂ ਉਹ ਇਹ ਨਹੀਂ ਹੈਗਾ ਵੀ ਤੇ ਪਰ ਉਹ ਸਿੰਪਲ ਸੋਬਰ ਜ਼ਿਆਦਾ ਹੋ ਜਾਂਦਾ ਵਾ। classical ਠੀਕ ਆ, ਹੁਣ ਰਿਵਾਜ ਚੱਲਦਾ classical ਦਾ। classical ਦੀ ਆਪਦੀ ਪੋਜੀਸ਼ਨ ਆ। ਜੇ ਤੁਸੀਂ classical ਕੋਠੀ ਬਣਾਉਣੀ, ਮੇਰੇ ਹਿਸਾਬ ਨਾਲ ਯਾਰ ਤੁਹਾਨੂੰ ਨਾ ਘੱਟੋ ਘੱਟ ਡੇਢ ਵਿੱਘਾ ਮੂਹਰੇ ਹੋਣਾ ਚਾਹੀਦਾ, ਤਾਂ ਜੱਚਦੀ ਆ classical ਕੋਠੀ। ਸ਼ਹਿਰਾਂ ਦੇ ਵਿੱਚ ਕਲਾਸਿਕ ਕੋਠੀ ਪੰਜ ਕੁ ਵਿਸਵੇ ਜੋ ਨਹੀਂ ਮੂਹਰੇ ਦੀ ਯਾਰ ਸੋਹਣੀ ਲੱਗਦੀ। ਇਹ ਪਿੰਡਾਂ 'ਚ ਜ਼ਿਆਦਾ ਸੋਹਣੀ ਲੱਗਦੀਆਂ classical ਕੋਠੀਆਂ, ਕਿਉਂ ਮੂਹਰੇ ਵਿੱਘਾ ਪਿਆ ਹੋਵੇ, ਖਾਲੀ ਲਾਹਣ ਲੂਣ ਲੱਗਿਆ ਹੋਵੇ, ਤਾਂ ਜਾ ਕੇ classical ਕੋਠੀਆਂ ਜੱਚਦੀਆਂ ਨੇ। ਤੇ ਬਾਕੀ ਹਰੇਕ ਹਰੇਕ ਕੋਠੀ ਦਾ ਆਪਦਾ ਆਪਦਾ ਵਾ। ਤੇ ਸ਼ਹਿਰਾਂ ਵਿੱਚ, ਸ਼ਹਿਰਾਂ 'ਚ ਮੈਨੂੰ ਜ਼ਿਆਦਾ ਕੰਮ ਕਰਨਾ, ਸ਼ਹਿਰਾਂ ਦੇ ਵਿੱਚ ਜੇ ਤੁਸੀਂ ਕੋਠੀ ਬਣਾਉਣੀ ਹੈ ਤਾਂ ਮੇਰੇ ਮੰਨਣਾ ਵੀ ਆ ਵੀ ਤੁਸੀਂ modern ਸਟਰਕਚਰ ਹੀ ਰੱਖੋ। ਜਗ੍ਹਾ ਘੱਟ ਹੋਣ ਦੇ ਥੋੜ੍ਹਾ ਵਧੀਆ ਤੇ ਵਧੀਆ ਉਹ ਤੋਂ ਵਧੀਆ ਬਣ ਜਾਓ, ਠੀਕ ਹੈ ਜੀ। ਬਾਕੀ ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ। ਲਓ ਬਾਈ, ਤੁਹਾਡੇ ਹੋ ਗਿਆ ਫਰੰਟ ਤੇ ਆਪਾਂ। ਸਤਿ ਸ਼੍ਰੀ ਅਕਾਲ ਜੀ।